ਸਲਾਮਤ ਪਿਤਾ ਪਰਮੇਸ਼ਰ ਤੁਸੀਂ ਲੈ ਕੇ ਜਾਣਾ। ਔਰ ਖੁਦਾਵੰਦ ਪ੍ਰਾਰਥਨਾ ਕਰਦੇ ਹਾਂ, ਜਦ ਪਿਤਾ ਪਰਮੇਸ਼ਰ ਇਸ ਨਗਰ ਦੇ ਅੰਦਰ ਤੁਹਾਡੇ ਨਾਮ ਦੀ ਗਵਾਹੀ ਦੇਣ ਦੇ ਵਾਸਤੇ ਜਾ ਰਹੇ ਹਾਂ, ਪ੍ਰਾਰਥਨਾ ਕਰਦੇ ਪ੍ਰਭੂ ਯੀਸ਼ੂ ਤੂੰ ਸਭ ਦੇ ਸਾਥ ਰਹਿ ਔਰ ਸਭ ਦੀ ਮਦਦ ਤੇ ਸਹਾਇਤਾ ਕਰ। ਜਦ ਖੁਦਾਵੰਦਾ ਪ੍ਰਭੂ ਯੀਸ਼ੂ ਹੁਣ ਇਸ ਸਮੇਂ ਜਦ ਪ੍ਰਭੂ ਯੀਸ਼ੂ ਇਹ ਖੁਦਾਵੰਦਾ ਉਦਘਾਟਨ ਕੀਤਾ ਜਾਣਾ ਹੈ ਸ਼ੋਭਾ ਯਾਤਰਾ ਦੇ ਆਰੰਭ ਦੇ ਅੰਦਰ, ਪ੍ਰਾਰਥਨਾ ਕਰਦੇ ਹਾਂ ਇਸ ਦੇ ਵਿੱਚ ਵੀ ਸਾਡੀ ਰਹਿਨਮਾਈ ਕਰ।
ਆਓ ਪ੍ਰਧਾਨ ਜੀ।
ਹਰ ਫੜੋ ਫੜੋ ਜਾਓ।
ਹਾਂਜੀ ਹਾਂਜੀ, ਚੱਲ ਪਏ। ਕਰ ਦਿਓ ਤੁਸੀਂ, ਮੇਰੇ ਕੋਲ ਨੰਬਰ ਨਹੀਂ ਹੈਗਾ ਉਹਨਾਂ ਦਾ।
ਭੰਗੜਾ ਪਾਓ ਸੰਟਾ ਕਲੋ ਬਾਬਾ ਬਾਬਾ ਭੜਕੋ।
ਤੁਰੇ ਚਲੋ, ਤੁਰੇ ਚਲੋ।
ਤੁਰੇ ਚਲੋ, ਨਹੀਂ ਚਲੋ।
ਰੱਖਦੇ ਭਾਜੀ, ਪਾਇਓ ਪਾਸਾ ਤੇ ਜਿੱਦਣ ਦੇ ਪਾਓ ਕਿਤੇ ਇਧਰ ਨੂੰ ਵੇਖੋ
ਆ ਪਿੱਛੇ ਪਿੱਛੇ ਖੜੇ ਹੋਏ ਉਹਨਾਂ ਨੂੰ ਕਹੋ।
ਚਲੋ ਸਾਈਡ ਤੇ, ਸਾਈਡ ਤੇ ਹੁੰਦੇ ਆ ਨਾਲ ਨਾਲ ਸਾਈਡ ਤੇ। ਇੱਧਰ ਅੱਗੇ ਆ ਜਾ ਕਰੋ ਬਾਜੀ, ਆ ਜਾਓ ਅੱਗੇ। ਇੱਧਰ ਨੂੰ ਵੇਖਿਓ ਮਾੜਾ ਜਿਹਾ।
ਉਹ ਮੁੰਡੇ ਦੀ ਫੋਟੋ ਕਰਦੇ ਨੇ।
ਹਾਂਜੀ, ਉਹਨੇ ਦੇ ਦਾਂਗੇ ਫੋਟੋ।
ਗੀਤ ਖੁਸ਼ੀਆਂ ਦੇ ਗਾਉਣੇ, ਨਾਲ ਭੰਗੜੇ ਨੇ ਪਾਉਣੇ, ਮਾਚੀ ਜਾਣੀ ਹਰ ਪਾਸੇ।
ਯਿਸੂ ਲਾੜੇ ਦੀ ਬਰਾਤ ਜਦੋਂ ਆਈ, ਓ ਯਿਸੂ ਲਾੜੇ ਦੀ ਬਰਾਤ ਜਦੋਂ ਆਈ, ਓ ਯਿਸੂ ਲਾੜੇ ਦੀ ਬਰਾਤ ਜਦੋਂ ਆਈ।
ਤੋਂ ਸਾਡਾ ਵੀਰ ਵਿਕਰਮ ਚੌਹਾਨ ਤਿੰਨ ਸੌ ਦੋ, ਸਾਡਾ ਵੀਰ ਰਾਜੂ ਸ਼ੂਟਰ, ਸਾਡਾ ਵੀਰ ਪ੍ਰੀਤ ਪੈਰਿਸ ਤੋਂ, ਸਾਡਾ ਵੀਰ ਸੰਦੀਪ ਪੈਰਿਸ, ਸਾਡਾ ਵੀਰ ਬਲਦੇਵ ਪੈਰਿਸ, ਸਾਡਾ ਵਿਸ਼ਾਲ ਸਹੋਤਾ ਰਸ਼ੀਆ ਤੋਂ, ਸਾਡਾ ਵੀਰ ਨਵਰਾਜ ਟੋਲੀ, ਸਾਡਾ ਵੀਰ ਵੱਡਾ ਭਰਾ ਰਣਜੀਤ ਭੱਟੀ।
ਹਾਂਜੀ।
ਚਿੰਤਾ ਨਾ ਕਰੋ। ਠੀਕ ਠੀਕ। ਹਾਂ।
ਚਾਚਾ ਜੀ, ਉਹਨੇ ਲਾਈ ਆ।
ਓਏ, ਆਉਂਦੀ ਨਹੀਂ ਆਵਾਜ਼।
ਸਵਰਗ ਦੇ ਵਿੱਚੋਂ ਮਦਦ ਸਾਡੇ ਲਈ ਘੱਲਦਾ ਏ। ਦੀਆਂ ਲਹਿਰਾਂ ਨੂੰ ਪਲ ਵਿੱਚ ਉਹ ਥੱਲੇ ਕਰਦਾ ਏ।
ਮਾੜਾ ਜਿਹਾ ਭਾਜੀ।
ਯਾਰ, ਮਾਈਕ ਤੇ ਚਲਾ ਗਿਆ।
ਇੱਕ ਉਹ ਪਾਸਟਰ ਹੈਗੇ ਉਹਨਾਂ ਨੂੰ। ਹਾਂਜੀ, ਇਹ ਹਾਂਜੀ, ਮਾਰਗਰੇਟ ਜੀ।
तूने अपने स्वरूप पर इस परिवार को बनाया जो तेरा प्यार दिखाते हैं और प्रभु तेरे लोगों की सेवा करते हैं हमेशा। इनको बहुत सारी आशीष।
ਹਾਲੇਲੂਇਆ।
ਕੋਈ ਨਹੀਂ, ਮੈਂ ਇੱਥੋਂ ਸਾਰਾ ਹੀ ਵਿਖਾ ਦੇਣਾ।
ਗਰੀਬ ਨੂੰ ਰਹਿਣ ਵੀ ਦਿਆ ਕਰੋ ਕਿਤੇ।
ਕਿਸੇ ਨੂੰ ਰਹਿਣ ਵੀ ਦਿਆ ਕਰੋ, ਮੈਂ ਰਹਿਣ ਜੀ ਡਿਆ।
ਢਿੱਡ ਮੋਟਾ ਹੋ ਲਿਆ।
ਹੋ ਗਿਆ ਪੈਦਾ ਅੱਜ ਮਰੀਅਮ ਦਾ ਲਾਲ ਹੋ ਗਿਆ। ਕੀਤਾ ਪਾਕ ਖੁਦਾ ਨੂੰ ਚੰਨ ਤੇ ਤਾਰਿਆਂ ਨੇ ਫਤਿਹ ਬੋਲੀਏ ਜ਼ਿੰਦਗੀ ਹਾਰੇ।
ਨੇ ਉਸ ਤੋਂ ਜ਼ਿੰਦਗੀ ਹਾਰਿਆਂ ਨੇ ਅੱਜ ਹੋਣਾ ਸਾਰਾ।
ਮੈਂ ਵੀਡੀਓ ਲਾ ਦਿੰਦਾ, ਫੋਟੋ ਕਰ ਲਈ।
ਪਰਮੇਸ਼ਵਰ ਨੇ ਜਗਤ ਨੂੰ ਅਜਿਹਾ ਪਿਆਰ ਕੀਤਾ ਕਿ ਉਸਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ, ਤਾਂ ਕਿ ਜੋ ਕੋਈ ਉਸ ਪਰ ਵਿਸ਼ਵਾਸ ਕਰੇ ਉਹ ਨਾਸ਼ ਨਾ ਹੋ, ਪਰੰਤੂ ਅਨੰਤ ਜੀਵਨ ਪਾਏ। ਜੀਵਨ ਦੇਣ ਵਾਸਤੇ ਪ੍ਰਭੂ ਯੀਸ਼ੂ ਮਸੀਹ ਅੱਜ ਦੇ ਦਿਨ ਸਾਡੇ ਵਿੱਚ ਪੈਦਾ ਹੋਏ। ਉਹ ਸਿਰਫ ਓਨਲੀ ਕ੍ਰਿਸਚਨ ਵਾਸਤੇ ਨਹੀਂ, ਹਰ ਇੱਕ ਜਾਤੀ, ਹਰ ਇੱਕ ਕੌਮ ਵਾਸਤੇ, ਪੂਰੇ ਖੇਮਕਰਨ ਵਾਸਤੇ, ਹਰ ਇੱਕ ਨਗਰ ਨਿਵਾਸੀਆਂ ਵਾਸਤੇ, ਤਮਾਮ ਭੈਣ ਭਰਾਵਾਂ ਵਾਸਤੇ ਪ੍ਰਭੂ ਯੀਸ਼ੂ ਮਸੀਹ ਅੱਜ ਦੇ ਦਿਨ ਇਸ ਸੰਸਾਰ ਦੇ ਵਿੱਚ ਆਏ। ਸੋ ਮੈਂ ਆਪਣੇ ਪਰਿਵਾਰ ਵੱਲੋਂ, ਆਪਣੇ ਡਾਇਸਸ ਅੰਮ੍ਰਿਤਸਰ, ਆਪਣੇ ਆਦਰਨੀय ਬਿਸ਼ਪ ਸਾਹਿਬ ਔਰ ਆਪਣੇ ਪਾਦਰੀ ਸਾਹਿਬਾਨ, ਆਪਣੇ ਜਿਤਨੇ ਵੀ ਸਾਡੇ ਅੱਜ ਇਸ ਜਗ੍ਹਾ ਦੇ ਉੱਤੇ ਸਾਰੇ ਚਰਚ ਮਿਲਕਰ ਅਸੀਂ ਜੋ ਉਸ ਪ੍ਰਭੂ ਦਾ ਸੰਦੇਸ਼, ਉਸ ਦਾ ਪਿਆਰ ਜੋ ਇਸ ਖੇਮਕਰਨ ਦੇ ਵਿੱਚ ਲੈ ਕੇ ਆਏ ਆ, ਅਸੀਂ ਤੁਹਾਨੂੰ ਲੱਖ ਲੱਖ ਵਧਾਈਆਂ ਦਿੰਦੇ ਆ। ਪਰਮੇਸ਼ਵਰ ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦੇਵੇ ਔਰ ਤੁਹਾਡੇ ਪਿਆਰ ਬਦਲੇ ਤੁਹਾਡੀਆਂ ਤਮਾਮ ਸਾਰੀਆਂ ਭਲਾਈਆਂ ਲਈ ਸਾਰੀ ਆਦਰ ਤੇ ਮਹਿਮਾ ਅਸੀਂ ਤੁਹਾਨੂੰ ਦਿੰਨੇ। ਪ੍ਰਭੂ ਯੀਸ਼ੂ ਮਸੀਹ ਨਾਸਰੀ ਦੇ ਨਾਮ ਵਿੱਚ ਅਸੀਂ ਦੁਆ ਮੰਗਦੇ ਹਾਂ, ਆਮੀਨ।
ਵੀਡੀਓ 'ਚ ਕਲਿੱਪ ਲੈਣਾ। ਲੈ ਲਓ। ਇਹ
ਸਵਰਗੀ ਪਿਤਾ, ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ, ਤੁਹਾਡਾ ਧੰਨਵਾਦ ਕਰਦੇ ਹਾਂ।
ਕਰਦਾ ਹੈ ਗੁਰਦੁਆਰਾ ਸ਼੍ਰੀ ਸੰਤ ਸਾਹਿਬ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਬੜਾ ਹੀ ਭਰਵਾਂ ਸਵਾਗਤ।
ਅੱਗੇ ਹੋ ਜੀ,
ਅੱਜ ਤੁਸੀਂ ਅਸੀਂ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ, ਉਸ ਅਕਾਲ ਪੁਰਖ ਦੇ ਅੱਗੇ ਕਿ ਆਪਸੀ ਭਾਈਚਾਰਕ ਸਾਂਝ ਜਿਹੜੀ ਆ ਇਸ ਨਗਰ ਦੇ ਵਿੱਚ ਇਸੇ ਤਰ੍ਹਾਂ ਹੀ ਬਣੀ ਰਵੇ।
ਵੀਡੀਓ ਫੋਟੋ ਕਰ ਲਈ, ਇੱਕੋ ਮਿੰਟ ਜੀ।
ਇਸ ਸਮੇਂ ਪ੍ਰਭੂ ਆਪਣੇ ਭਰਾਵਾਂ ਦੇ ਲਈ, ਇਸ ਸਾਰੇ ਆਦਰ ਦੇ ਲਈ ਜੋ ਖੁਦਾਵੰਦ ਤੁਹਾਡੇ ਬੱਚਿਆਂ।
ਵੱਜਣੇ ਵੱਜਣੇ ਢੋਲ ਵੱਜਣੇ, ਤੂੰ ਨਾਲੇ ਸ਼ਹਿਨਾਈ, ਜੇ ਤੂੰ ਲਾੜੇ ਦੀ ਬਰਾਤ ਜਦੋਂ ਆਈ।
ਢੋਲ ਵੱਜਣੇ ਵੱਜਣੇ ਢੋਲ ਵੱਜਣੇ।
ਇਹ ਆ ਜਾਓ ਬਾਬਾ। ਦੋਸਤੋ, ਤੁਸੀਂ ਦੇਖ ਰਹੇ ਹੋ Max twenty four Punjab news channel, ਮੈਂ ਤੁਹਾਡਾ ਆਪਣਾ ਦਵਿੰਦਰ ਸੋਤਾ। ਅੱਜ ਮਸੀਹ ਭਾਈਚਾਰੇ ਵੱਲੋਂ ਜਿਹੜਾ ਕਸਬਾ ਖੇਮਕਰਨ ਦੇ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਦਾ ਜਿਹੜਾ ਆਯੋਜਨ ਕੀਤਾ ਗਿਆ, ਜਿਸ ਵਿੱਚ ਕਿ ਸਾਰੇ ਹੀ ਇਲਾਕੇ ਦੇ ਜਿਹੜੇ ਪਾਸਟਰ ਸਾਹਿਬਾਨ ਨੇ, ਅ, ਫਾਦਰ ਜੌਨ ਗਰੇਵਾਲ ਜੀ, ਅ, ਕੁਲਵੰਤ ਮਸੀਹ ਜੀ, ਪਾਸਟਰ ਅ, ਪਾਸਟਰ ਮਾਰਗਰੇਟ ਜੀ, ਅ, ਜੋ ਕਿ ਅ, ਕੋਆਰਡੀਨੇਟਰ ਇੰਚਾਰਜ ਨੇ ਇੱਥੋਂ ਦੇ, ਤੇ ਨਾਲ ਕੁਲਵੰਤ ਮਸੀਹ ਜੀ ਤੇ ਸਾਡੇ ਬਾਊ ਜੀ ਕੈਥਲਿਕ ਤੋਂ ਅ, ਬਾਊ ਮਹਾਂਵੀਰ ਜੀ ਤੇ ਪਾਸਟਰ ਕਾਰਜ ਜੀ ਅਤੇ ਹੋਰ ਵੀ ਪਾਸਟਰ ਸਾਹਿਬਾਨ, ਸਿਸਟਰ ਸਾਹਿਬਾਨ ਇਸ ਵਿਸ਼ਾਲ ਅ, ਸ਼ੋਭਾ ਯਾਤਰਾ ਦੇ ਵਿੱਚ ਸੁਸ਼ੋਭਿਤ ਹੋਏ ਆ। ਅਸੀਂ ਆਪਣੇ ਚੈਨਲ ਵੱਲੋਂ ਜਿਹੜਾ ਅੱਜ ਦੇ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਦੇ ਉੱਤੇ ਸਭ ਨੂੰ ਜਿਹੜਾ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਪ੍ਰਭੂ ਦਾ ਜਨਮ ਦਿਹਾੜਾ ਜਿਹੜਾ ਸਭ ਦੇ ਲਈ ਏਕਤਾ, ਅਖੰਡਤਾ ਅਤੇ ਪ੍ਰੇਮ ਪਿਆਰ ਦਾ ਜਿਹੜਾ ਪ੍ਰਤੀਕ ਬਣੇ। ਸੋ ਮੈਂ ਗੱਲਬਾਤ ਕਰਾਂਗਾ ਅ, ਸਾਡੇ ਨਾਲ ਅ, ਅ, ਫਾਦਰ ਸਾਹਿਬ ਅ, ਜੌਨ ਗਰੇਵਾਲ ਜੀ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। सर, पहले तो प्रभु यीशु मसीह के जन्म दिहाड़े की आपको बहुत बहुत, सबको बहुत बहुत मुबारक।
ਸਾਰੇ ਪਾਸਟਰ ਸਾਹਿਬਾਨਾਂ ਨੂੰ, ਮਸੀਹ ਸੰਗਤ ਨੂੰ ਔਰ ਖੇਮਕਰਨ ਦੀ ਸਾਰੀ ਕਲੀਸਿਆ ਨੂੰ ਵੱਡੇ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਤੇ ਇਸ ਸ਼ੁਭ ਮੌਕੇ ਤੇ, ਮੁਬਾਰਕ ਮੌਕੇ ਤੇ, ਅਸੀਂ ਇਹ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੇ ਮੌਕੇ ਤੇ ਇੱਕ ਸ਼ੋਭਾ ਯਾਤਰਾ ਕੱਢ ਰਹੇ ਹਨ ਪ੍ਰਭੂ ਦੇ ਨਾਮ ਦੀ ਗਵਾਹੀ ਦੇਣ ਦੇ ਲਈ। ਔਰ ਮੇਨ ਮਕਸਦ ਸਾਡਾ ਇਸ ਸ਼ੋਭਾ ਯਾਤਰਾ ਦਾ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਦੇ ਨਾਲ ਨਾਲ ਇੱਕ ਖਾਸ ਇਰਾਦਾ ਹੈ ਕਿ ਸਾਡੇ ਇਹਨਾਂ ਸਰਹੱਦੀ ਏਰੀਆ ਦੇ ਵਿੱਚ ਬਹੁਤ ਸਾਰੇ ਨਸ਼ੇ ਦੇ ਨਾਲ ਲੋਕ ਪੀੜਤ ਹਨ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਲੋਕਾਂ ਦੇ ਲਈ ਦੁਆ ਪ੍ਰਾਰਥਨਾ ਕੀਤੀ ਜਾਵੇ ਔਰ ਇਹ ਜਿਹੜੀ ਜਿੱਲਤ ਸਾਡੇ ਵਿੱਚ ਆ ਚੁੱਕੀ ਹੋਈ ਆ, ਇਸ ਨੂੰ ਪ੍ਰਭੂ ਆਪਣੇ ਜਨਮ ਦਿਨ ਦੇ ਮੌਕੇ ਤੇ ਦੂਰ ਕਰੇ, ਤਾਂ ਜੋ ਅਸੀਂ ਸਾਡੇ ਨੌਜਵਾਨ ਮੌਤ ਦੇ ਮੂੰਹ ਵਿੱਚ ਨਾ ਜਾਣ ਸਗੋਂ ਪੀਰਾਂ ਫਕੀਰਾਂ ਦੀਆਂ ਔਰ ਖੁਦਾ ਦੀਆਂ ਦੱਸੇ ਹੋਏ ਰਸਤੇ ਅਨੁਸਾਰ ਚੱਲ ਕੇ ਚੰਗਾ ਜੀਵਨ ਬਿਤਾ ਸਕਣ ਔਰ ਪਿਆਰ ਅਤੇ ਏਕਤਾ ਦੇ ਲਈ, ਸਦਭਾਵਨਾ ਦੇ ਲਈ ਅਸੀਂ ਇਹ ਸ਼ੋਭਾ ਯਾਤਰਾ ਕੱਢ ਰਹੇ ਹਾਂ। ਤਾਂ ਆਓ ਸਾਰੇ ਰਲ ਕੇ ਇਹ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਨੂੰ ਮਨਾਈਏ ਤੇ ਨਾਲ ਹੀ ਨਾਲ ਇੱਕ ਦੂਸਰੇ ਨਾਲ ਪਿਆਰ ਅਤੇ ਏਕਤਾ ਨਾਲ ਰਹਿ ਕੇ ਪ੍ਰਭੂ ਯਿਸੂ ਮਸੀਹ ਦੀ ਚੰਗੀ ਗਵਾਹੀ ਦੇ ਸਕੀਏ।
ਸਾਡੇ ਨਾਲ ਪਾਦਰੀ ਅ, ਮਾਰਗਰੇਟ ਜੀ ਆ, ਉਹਨਾਂ ਦੇ ਨਾਲ ਵੀ ਅਸੀਂ ਕਰਾਂਗੇ ਗੱਲਬਾਤ। ਹਾਂਜੀ, ਪਹਿਲਾਂ ਤਾਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਤੁਹਾਨੂੰ ਸਾਡੇ ਚੈਨਲ ਵੱਲੋਂ ਬਹੁਤ-ਬਹੁਤ ਮੁਬਾਰਕਾਂ। ਤੇ ਅੱਜ ਜਿਹੜਾ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ ਸਮਰਪਿਤ ਜਿਹੜਾ ਸ਼ੋਭਾ ਯਾਤਰਾ ਜਿਹੜਾ ਸੈਂਟ ਪੀਟਰ ਚਰਚ ਅਤੇ ਪੂਰੀ ਆਲ ਕਲੀਸਿਆ ਕੈਥੋਲਿਕ ਅਤੇ ਅ, ਪ- ਪਾਸਟਰ ਕਾਰਜ ਅਤੇ ਸਾਰੇ ਹੀ ਪਾਸਟਰ ਸਾਹਿਬਾਨਾਂ ਵੱਲੋਂ ਅ, ਜਿਹੜਾ ਇਹ ਕੱਢੀ ਜਾ ਰਹੀ, ਉਸ ਸੰਬੰਧ ਵਿੱਚ ਤੁਹਾਡਾ ਆਮ ਪਬਲਿਕ ਨੂੰ ਜਿਹੜਾ ਕੀ ਮੈਸੇਜ ਹੈ?
ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਹੋ। ਸਾਡਾ ਮੈਸੇਜ ਇਹ ਹੈ ਕਿ ਪ੍ਰਭੂ ਯਿਸੂ ਮਸੀਹ ਨੇ ਕਿਹਾ, ਮੈਂ ਜਗਤ ਵਾਸਤੇ ਚਾਨਣ ਲੈ ਕੇ ਆਇਆ ਹਾਂ। ਔਰ ਸਾਡੇ ਸਾਰਿਆਂ ਨੂੰ, ਸੁਣਨ ਵਾਲਿਆਂ ਨੂੰ, ਇਸ ਪਿੰਡ ਦੇ ਏਰੀਆ ਨੂੰ ਔਰ ਜਿੱਥੇ ਜਿੱਥੇ ਵੀ ਇਹਦੀ ਖਬਰ ਜਾਂਦੀ ਹੈ, ਸਾਰਿਆਂ ਨੂੰ ਪਰਮੇਸ਼ਰ ਦੀ ਰੋਸ਼ਨੀ ਮਿਲਦੀ ਰਹੇ ਔਰ ਪਰਮੇਸ਼ਰ ਦਾ ਪਿਆਰ ਔਰ ਸਾਡੇ ਇਸ ਏਰੀਆ ਦੀ ਏਕਤਾ और सब मिलकर जो शोभा यात्रा कर रहे हैं, वो आगे बढ़ती ही जाए, बुराइयों से बचते रहे और ईसाइयों की ओर बढ़ते हुए हमेशा परमेश्वर का प्यार, परमेश्वर की ईसाई और परमेश्वर के बनते हुए हम आगे बढ़ते ही जाएं। सबने जो मिलकर इस एरिया और हम प्रचारक और सब परमेश्वर की गवाही करते हैं, वो हमारा व्यर्थ नहीं जाना चाहिए, बल्कि दिन ब दिन तरक्कियों में और अपनी ज़िंदगियों को बचाने के लिए परमेश्वर की रोशनी, शक्ति, ताकत भरपूर करते रहना चाहिए। Thank.
ਹਾਂਜੀ, ਜਿਸ ਤਰ੍ਹਾਂ ਕਿ ਸਾਰੇ ਹੀ ਪਾਸਟਰ ਸਾਹਿਬਾਨਾਂ ਨੇ ਪ੍ਰਭੂ ਯਿਸੂ ਮਸੀਹ ਦੇ ਅ, ਜਨਮ ਦਿਹਾੜੇ ਬਾਰੇ ਦੱਸਿਆ ਕਿ ਉਹਨਾਂ ਦਾ ਇਸ ਧਰਤੀ ਦੇ ਉੱਤੇ ਆਉਣ ਦਾ ਕੀ ਮਕਸਦ ਆ, ਕਿ ਪ੍ਰੇਮ ਨੂੰ ਜਿਹੜਾ ਜਤਾਉਣਾ, ਕਿ ਪਿਆਰ ਹੀ ਸਭ ਤੋਂ ਵੱਡੀ ਚੀਜ਼ ਆ। ਤੇ ਬਾਣੀ ਦਾ ਫਰਮਾਨ ਨਹੀਂ ਫਰਮਾਨ ਵੀ ਆ ਕਿ ਜਿਨ ਪ੍ਰੇਮ ਕੀਆ ਤਿਨ ਪ੍ਰਭ ਪਾਇਆ। ਹੁਣ ਜਿਹੜਾ ਸੈਂਟ ਪੀਟਰ ਚਰਚ ਦੇ ਅ, ਅਤੇ ਸਾਰੇ ਹੀ ਪਾਸਟਰ ਸਾਹਿਬਾਨਾਂ ਵੱਲੋਂ ਜਿਹੜਾ ਆਰੰਭਤਾ ਅਤੇ ਸਰਬੱਤ ਦੇ ਭਲੇ ਦੇ ਲਈ ਪ੍ਰਾਰਥਨਾ ਕੀਤੀ ਜਾਵੇਗੀ। ਉਸ ਤੋਂ ਬਾਅਦ ਆ ਜਿਹੜੀ ਇਹ ਅ, ਸ਼ੋਭਾ ਯਾਤਰਾ ਇਹ ਪੂਰੇ ਅ, ਸ਼ਹਿਰ ਦੀ ਪਰਿਕਰਮਾ ਕਰੇਗੀ ਅਤੇ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੇ ਉੱਤੇ ਇੱਕ ਵੱਖਰਾ ਜਿਹੜਾ ਵਧੀਆ ਸੰਦੇਸ਼ ਜਿਹੜਾ ਆਮ ਪਬਲਿਕ ਨੂੰ ਦੇਵੇ। ਸੋ ਮੈਂ ਦਵਿੰਦਰ ਸਹੋਤਾ, ਸੈਂਟ ਪੀਟਰ ਚਰਚ ਅ, ਚਰਚ ਕਮੇਟੀ ਪ੍ਰਧਾਨ ਹੋਣ ਦੇ ਨਾਤੇ ਮੈਂ ਆਈਆਂ ਹੋਈਆਂ ਸਾਰੀਆਂ ਕਲੀਸਿਆਵਾਂ, ਅ, Catholic mission, C N I ਅਤੇ ਬਾਹਰੋਂ ਆਏ ਹੋਏ ਸਾਰੇ ਪਾਸਟਰ ਸਾਹਿਬਾਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੇ ਜਿੰਨੇ ਵੀ ਅ, ਸਾਰੇ ਭੈਣ ਭਾਈਆਂ ਨੇ ਇਸ ਸ਼ੋਭਾ ਯਾਤਰਾ ਦਾ ਮਾਣ ਸਵਾਗਤ ਕੀਤਾ ਹੈ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤਾਂ ਮੇਰੇ ਨਾਲ ਜੋ ਅ, ਪਹਿਲੇ ਅ, ਪ੍ਰਧਾਨ ਜਿਹੜੇ ਰਹਿ ਚੁੱਕੇ ਆ, ਹੁਣ ਵੀ ਇਹਨਾਂ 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 ਦੀਆਂ ਹੀ ਬਾਹਾਂ ਤੇ ਜ਼ਿਆਦਾ ਜਿਹੜਾ ਜ਼ੋਰ ਆ, ਇਹ ਵੀ ਦੱਸਣਗੇ ਕਿ ਧੰਨਵਾਦ ਕਰਨਗੇ ਸਾਰੇ।
ਅਸੀਂ ਧੰਨਵਾਦ ਕਰਦੇ ਹਾਂ ਸਭ ਸੰਗਤਾਂ ਦਾ, ਸਭ ਆਏ ਹੋਏ ਪਾਸਬਾਨਾਂ ਦਾ, ਜਿਨ੍ਹਾਂ ਨੇ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਨੂੰ ਪੂਰੇ ਨਗਰ ਦੇ ਵਿੱਚ ਅਸੀਂ ਲੈ ਕੇ ਗਏ ਆ। ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਸਾਰੀਆਂ ਹੀ ਕਲੀਸਿਆਵਾਂ ਦਾ, ਜਿਨ੍ਹਾਂ ਨੇ ਬਹੁਤ ਸੁਚੱਜੇ ਢੰਗ ਦੇ ਨਾਲ ਸਹਿਯੋਗ ਦਿੱਤਾ ਹੈ, ਅਤੇ ਅਸੀਂ ਮੁਬਾਰਕ ਦਿੰਦੇ ਹਾਂ ਪੂਰੀ ਨਗਰ ਨੂੰ ਕਿ ਪ੍ਰਭੂ ਯਿਸੂ ਦਾ ਜਿਹੜਾ ਜਨਮ ਦਿਹਾੜਾ ਹੈ, ਸਭ ਨਗਰ ਦੇ ਵਾਸਤੇ ਇੱਕ ਖੁਸ਼ੀ ਅਤੇ ਆਨੰਦ ਦੇ ਨਾਲ ਭਰਪੂਰ ਹੋਵੇ, ਅਤੇ ਸਾਡੀ ਇਹ ਦੁਆ ਹੈ ਕਿ ਆਉਣ ਵਾਲਾ ਨਵਾਂ ਸਾਲ ਵੀ ਸਭ ਦੇ ਲਈ ਖੁਸ਼ੀਆਂ ਅਤੇ ਆਨੰਦ ਲੈ ਕੇ ਆਵੇ।
ਦੇਖੋ ਜੀ, ਸਭ ਤੋਂ ਪਹਿਲਾਂ ਅਸੀਂ ਸਾਡੇ ਮਸੀਹ ਭਾਈਚਾਰੇ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ, ਕਿਉਂਕਿ ਕੱਲ੍ਹ ਵੱਡਾ ਦਿਨ ਹੈ, ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ, ਜੋ ਕਿ ਬਹੁਤ ਸ਼ਰਧਾ ਤੇ ਧੂਮਧਾਮ ਨਾਲ ਸਾਰੇ ਸੰਸਾਰ ਵਿੱਚ ਮਨਾਇਆ ਜਾਂਦਾ ਹੈ। ਤੋ ਮੇਰੀ ਸਾਰੇ ਨਗਰ ਨਿਵਾਸੀਆਂ ਨੂੰ ਇਹੀ ਬੇਨਤੀ ਹੈ ਕਿ ਸਾਰੇ ਤਿਉਹਾਰ ਰਲ ਮਿਲ ਕੇ ਮਨਾਈਏ, ਤਾਂ ਜੋ ਕਿ ਸਾਡੀ ਭਾਈਚਾਰਕ ਸਾਂਝ ਜਿਹੜੀ ਉਹ ਬਣੀ ਰਹੇ।
ਸਲਾਮਤ ਪਿਤਾ ਪਰਮੇਸ਼ਰ ਤੁਸੀਂ ਲੈ ਕੇ ਜਾਣਾ। ਔਰ ਖੁਦਾਵੰਦ ਪ੍ਰਾਰਥਨਾ ਕਰਦੇ ਹਾਂ, ਜਦ ਪਿਤਾ ਪਰਮੇਸ਼ਰ ਇਸ ਨਗਰ ਦੇ ਅੰਦਰ ਤੁਹਾਡੇ ਨਾਮ ਦੀ ਗਵਾਹੀ ਦੇਣ ਦੇ ਵਾਸਤੇ ਜਾ ਰਹੇ ਹਾਂ। ਪ੍ਰਾਰਥਨਾ।